ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾਉਣ ਲੱਗੇ ਹਾਂ ਮਾਵਾਂ ਦੀ ਸੁੱਕੀ ਦਾਲ। ਤੇ ਦਾਲ ਦੋ ਤਰੀਕਿਆਂ ਨਾਲ ਬਣਾਈ ਜਾਂਦੀ ਹੈ। ਇੱਕ ਤੇ ਕੜਾਹੀ 'ਚ ਵੀ ਬਣਾਈ ਜਾਂਦੀ ਹੈ, ਦੂਜੀ ਕੁੱਕਰ 'ਚ ਵੀ ਬਣਾਈ ਜਾਂਦੀ ਹੈ। ਤੇ ਇਹ ਦਾਲ ਬਹੁਤ ਹੀ ਸਵਾਦ ਬਣਦੀ ਹੈ। ਤੇ ਅਸੀਂ ਇੱਕ ਕਟੋਰੀ ਦਾਲ ਲੈ ਲਈ, ਉਹਨੂੰ ਸਾਫ਼ ਕੀਤਾ। ਸਾਫ਼ ਕਰਨ ਤੋਂ ਬਾਅਦ ਇਹਨੂੰ 4-5 ਘੰਟੇ ਬਣਾਉਣ ਤੋਂ ਪਹਿਲੇ ਪਾਣੀ 'ਚ ਭਿਗੋ ਦੇਣਾ ਹੈ। ਭਿਗੋਣ ਤੋਂ ਬਾਅਦ ਵੀ ਅਸੀਂ ਉਸ ਤੋਂ ਬਾਅਦ 4-5 ਵਾਰੀ ਪਾਣੀ ਨਾਲ ਧੋਣਾ ਹੈ, ਤਾਂ ਕਿ ਇਹਦੇ ਵਿੱਚੋਂ ਜੋ ਚਿਕਨਾਹਟ ਜਿਹੀ ਹੁੰਦੀ ਹੈ ਦਾਲ ਦੀ, ਨਿਕਲ ਸਕੇ ਤੇ ਦਾਲ ਬਿਲਕੁਲ ਸਾਫ਼ ਹੋ ਜਾਏ। ਤੇ ਦਾਲ ਸਾਡੀ ਪੋਲੀ ਪੈ ਗਈ ਸੀ ਤੇ ਅਸੀਂ ਫਿਰ ਕੁੱਕਰ ਲਿਆ। ਕੁੱਕਰ ਦੇ ਵਿੱਚ ਥੋੜ੍ਹਾ ਲੂਣ ਪਾਇਆ, ਥੋੜ੍ਹੀ ਹਲਦੀ ਪਾਈ ਤੇ ਅੱਧੀ ਕੁ ਕਟੋਰੀ ਤੋਂ ਘੱਟ ਪਾਣੀ ਪਾ ਦਿੱਤਾ ਤੇ ਅਸੀਂ ਕੁੱਕਰ ਨੂੰ ਬੰਦ ਕਰ ਦਿੱਤਾ। ਕੁੱਕਰ ਬੰਦ ਕਰਨ ਤੋਂ ਬਾਅਦ ਅੱਧੀ ਕੁ ਵਿਸਲ ਤੱਕ ਇਹਨੂੰ ਪਕਾਉਣਾ ਹੈ ਤੇ ਉਸ ਤੋਂ ਬਾਅਦ ਅਸੀਂ ਗੈਸ ਨੂੰ ਬੰਦ ਕਰ ਦੇਣਾ ਹੈ। ਤੇ ਕੁੱਕਰ ਦੀ ਸਟੀਮ ਨੂੰ ਅਸੀਂ ਬਾਹਰ ਨਹੀਂ ਕੱਢਣਾ, ਜਿਹੜੀ ਸਟੀਮ ਵਿੱਚ ਹੈਗੀ ਹੈ ਦਾਲ ਨੂੰ ਉਹਦੇ ਨਾਲ ਹੀ ਪੱਕਣ ਦੇਣਾ ਹੈ। ਇਹਨੂੰ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ, ਬਸ 2-4 ਮਿੰਟ ਹੀ ਲੱਗਦੇ ਹਨ ਤੇ ਦਾਲ ਸਾਡੀ ਤਿਆਰ ਹੋ ਗਈ ਹੈ। ਜਦ ਤੱਕ ਦਾਲ ਦੀ ਸਟੀਮ ਹੋ ਰਹੀ ਸੀ, ਨਾਲ ਹੀ ਆਪਾਂ ਦਾਲ ਨੂੰ ਤੜਕਾ ਲਾਉਣ ਲਈ ਮਸਾਲਾ ਵੀ ਤਿਆਰ ਕਰ ਲਿਆ। ਦੇਖੋ, ਅਸੀਂ ਵੜ ਕੇ ਦੇਖਿਆ, ਦਾਲ ਸਾਡੀ ਪੋਲੀ ਪੈ ਗਈ ਹੈ, ਪਰ ਜ਼ਿਆਦਾ ਨਰਮ ਨਹੀਂ ਕਰਨੀ। ਦਾਲ ਵਿੱਚ ਨਾ ਥੋੜ੍ਹਾ ਜਿਹਾ ਕਰੰਚ ਰਹਿਣਾ ਜ਼ਰੂਰੀ ਹੁੰਦਾ। ਅਸੀਂ ਕੜਾਹੀ 'ਚ ਪਾਇਆ ਤੇਲ, ਇਹ 'ਚ ਪਾਏ ਦੋ ਕੱਟੇ ਹੋਏ ਪਿਆਜ਼ ਤੇ ਥੋੜ੍ਹਾ ਜਿਹਾ ਲਸਣ ਤੇ ਥੋੜ੍ਹਾ ਜਿਹਾ ਅਦਰਕ ਪਾ ਦਿੱਤਾ ਸੀ। ਉਹ ਸਭ ਤੋਂ ਪਹਿਲੇ ਆਪਾਂ ਹਿੰਗ ਪਾਈ ਸੀ ਥੋੜ੍ਹੀ ਜਿਹੀ, ਉਹ ਮੈਂ ਤੁਹਾਨੂੰ ਦੱਸਣਾ ਭੁੱਲ ਗਈ। ਹੁਣ ਅਸੀਂ ਇਹ 'ਚ ਦੋ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਪਾ ਦੇਣੀਆਂ, ਤਾਂ ਕਿ ਦਾਲ ਥੋੜ੍ਹੀ ਜਿਹੀ ਨਾ ਕਰਾਰੀ ਹੀ ਚੰਗੀ ਲੱਗਦੀ ਹੈ। ਤੇ ਹੁਣ ਅਸੀਂ ਇਹ 'ਚ ਦੋ ਕੱਟੇ ਹੋਏ ਟਮਾਟਰ, ਜਿਹੜੇ ਕਿ ਬਰੀਕ ਬਰੀਕ ਕੱਟੇ ਸੀ, ਉਹ ਪਾ ਦੇਣੇ ਹਨ ਤੇ ਇਹਨਾਂ ਨੂੰ ਥੋੜ੍ਹਾ ਨਰਮ ਪੈਣ ਤੱਕ ਮਸਾਲਾ ਤਿਆਰ ਕਰਨਾ ਹੈ। ਅਸੀਂ ਕੁਛ ਲੂਣ ਤੇ ਹਲਦੀ ਦਾਲ 'ਚ ਵੀ ਪਾ ਦਿੱਤੀ ਸੀ, ਪਰ ਹੁਣ ਇਹਦੇ ਵਿੱਚ ਵੀ ਮਸਾਲੇ ਦੇ, ਜਿਵੇਂ ਪਿਆਜ਼ਾਂ ਦੇ ਅਕੋਰਡਿੰਗ ਹੀ ਥੋੜ੍ਹਾ ਜਿਹਾ ਲੂਣ, ਥੋੜ੍ਹੀ ਜਿਹੀ ਹਲਦੀ, ਥੋੜ੍ਹੀ ਜਿਹੀ ਮਿਰਚ ਆਪਣੇ ਸਵਾਦ ਨਾਲ ਪਾਣੀ ਹੈ। ਥੋੜ੍ਹਾ ਜਿਹਾ ਗਰਮ ਮਸਾਲਾ ਵੀ ਪਾ ਦੇਣਾ ਹੈ। ਤੇ ਸਾਡੇ ਜਦ ਮਸਾਲਾ ਤਿਆਰ ਹੋ ਗਿਆ ਤੇ ਅਸੀਂ ਫਿਰ ਵਿੱਚ ਇਹਦੇ 'ਚ ਦਾਲ ਪਾ ਦੇਣੀ ਹੈ। ਦਾਲ ਪਾ ਕੇ ਥੋੜ੍ਹਾ ਜਿਹਾ ਅਸੀਂ ਇਹਨੂੰ ਭੁੰਨਣਾ ਹੈ, ਮਤਲਬ ਕਿ ਇਹਨੂੰ ਜ਼ਿਆਦਾ ਨਹੀਂ ਪਕਾਉਣਾ ਪੈਂਦਾ, ਇਹ ਦਾਲ ਜਲਦੀ ਹੀ ਬਣ ਜਾਂਦੀ ਹੈ। ਤੇ ਦਾਲ ਪਾਉਣ ਤੋਂ ਬਾਅਦ ਇਹਨੂੰ 3-4 ਮਿੰਟ ਵਾਸਤੇ ਅਸੀਂ ਭੁੰਨਣਾ ਹੈ, ਤਾਂ ਕਿ ਇਹਦੇ 'ਚ ਨਮਕ ਮਿਰਚ ਚੰਗੀ ਤਰ੍ਹਾਂ ਰਲ ਜਾਏ। ਅਸੀਂ ਹੁਣ ਦਾਲ ਨੂੰ ਥੱਲੇ ਵੀ ਨਹੀਂ ਲੱਗਣ ਦੇਣਾ ਕਿ ਜਿਵੇਂ ਇਹਦਾ ਫਿਰ ਸਵਾਦ ਖਰਾਬ ਹੋ ਜੇ। ਹਿਲਾਉਂਦੇ ਰਹਿਣਾ ਹੈ 2-4 ਮਿੰਟ। ਤੇ ਇਹਦੇ ਵਿੱਚ ਅਸੀਂ ਹੁਣ ਪਾਵਾਂਗੇ ਥੋੜ੍ਹਾ ਜਿਹਾ ਗਰਮ ਮਸਾਲਾ।
ਥੋੜ੍ਹੀ ਜਿਹੀ ਕਾਲੀ ਮਿਰਚ। ਅਤੇ ਇਸ ਤੋਂ ਬਾਅਦ ਅਸੀਂ ਇਹਦੇ 'ਚ ਪਾ ਦਾਂਗੇ ਥੋੜ੍ਹਾ ਜਿਹਾ ਕੱਟਿਆ ਹੋਇਆ ਧਨੀਆ, ਕਿ ਜਿਹੜਾ ਧਨੀਆ ਇਹਦੇ ਫਲੇਵਰ ਨੂੰ ਹੋਰ ਵੀ ਸਵਾਦ ਬਣਾ ਦੇ। ਇਹ ਦਾਲ ਨਾ ਬਹੁਤ ਹੀ ਸਵਾਦ ਬਣਦੀ ਹੈ। ਤੁਸੀਂ ਇਹਨੂੰ ਫੁਲਕਿਆਂ ਨਾਲ ਖਾ ਸਕਦੇ ਹੋ, ਪਰੌਂਠੀ ਨਾਲ ਖਾ ਸਕਦੇ ਹੋ, ਜਾਂ ਤੁਸੀਂ ਇੱਦਾਂ ਵੀ ਥੋੜ੍ਹੇ ਜਿਹੇ ਪਿਆਜ਼ ਬਰੀਕ ਬਰੀਕ ਕੱਟ ਕੇ, ਹਰੀ ਮਿਰਚ ਕੱਟ ਕੇ ਅਤੇ ਨਿੰਬੂ ਨਿਚੋੜ ਕੇ ਖਾ ਸਕਦੇ ਹੋ। ਅਸੀਂ ਉਹਦੇ 'ਚ ਥੋੜ੍ਹਾ ਜਿਹਾ ਪਾਵਾਂਗੇ ਨਿੰਬੂ, ਅੱਧਾ ਕੁ ਨਿੰਬੂ ਨਿਚੋੜਿਆ ਸੀ ਉਹ ਪਾਇਆ। ਇਹ 'ਚ ਅੰਬਚੂਰ ਵੀ ਪਾਇਆ ਜਾ ਸਕਦਾ ਹੈ, ਤੁਹਾਡੀ ਆਪਣੀ ਮਰਜ਼ੀ ਹੈ, ਜੋ ਵੀ ਤੁਹਾਡੇ ਕੋਲ ਦੋਨਾਂ 'ਚੋਂ ਚੀਜ਼ ਹੈ ਤੁਸੀਂ ਪਾ ਸਕਦੇ ਹੋ। ਮੇਰੀ ਵੀਡੀਓ ਨੂੰ ਤੁਸੀਂ ਲਾਈਕ ਜ਼ਰੂਰ ਕਰ ਦਿਆ ਕਰੋ। ਦਾਲ ਸਾਡੀ ਨਾ ਹੁਣ ਬਣ ਕੇ ਤਿਆਰ ਹੋ ਗਈ ਹੈ। ਦੇਖੋ ਦਾਲ ਕਿੰਨੀ ਸਵਾਦ ਹੈ, ਦਾਲ ਦੀ ਰੰਗਤ ਦੇਖੋ। ਇਹ ਦਾਲ ਖਾਣ ਵਿੱਚ ਵੀ ਬਹੁਤ ਜ਼ਿਆਦਾ ਸਵਾਦ ਬਣਦੀ ਹੈ। ਤੁਸੀਂ ਇਹਨੂੰ ਆਪਣੇ ਘਰ ਜ਼ਰੂਰ ਬਣਾਓ, ਜ਼ਰੂਰ ਟਰਾਈ ਕਰਨਾ। ਅਤੇ ਮੇਰੀ ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ। ਮੇਰੀ ਵੀਡੀਓ ਦੇਖਣ ਦਾ ਬਹੁਤ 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 ਧੰਨਵਾਦ ਜੀ।